ਕੀ ਲੈ ਕੇ ਆਇਆ ਦਾਦਾ? ਫੁੱਲ ਲੈ ਕੇ ਆਇਆ ਦਾਦਾ?
ਹਾਂ, ਹੱਥ ਧੋ ਪਹਿਲਾਂ, ਹੱਥ ਹੱਥ ਧੋ ਕੇ। ਹਾਂ।
ਹਾਂ, ਕੀ ਕਰਨਾ? ਬਾਬਾ ਜੀ ਦੇ ਚੜਾਉਣੇ ਆ? ਬਾਬਾ ਦੇ ਬਾਬਾ ਦੇ ਚੜਾਉਣੇ ਆ।
ਮੈਂ ਵੀ ਧੋਣਾ, ਤੂੰ ਵੀ ਧੋਣਾ। ਹੌਲੀ ਹੌਲੀ ਇੱਧਰ ਵੇਖ।
ਉਹ ਕੱਪੜੇ ਪੇ
ਖਲੋ ਜਾ ਮੁੱਕਰਾ।
ਕਿ- ਕਿੱਥੇ ਜਾਇਆ ਕਰਨਾ?
ਤੇ ਅੱਗੇ ਉੱਥੇ ਕਹਿੰਦੀ ਉੱਥੇ
ਸਕੂਲ ਜਾਇਆ ਕਰਨਾ ਹੀ ਆ ਤੀ ਨੇ। ਤੇ ਦਾਦਾ ਨੂੰ ਬਾਏ ਕਰ ਦੋ ਫਿਰ।
ਸਲੂਨ ਲੱਗ ਗਿਆ ਆਪਣੇ ਸਲੂਨ, ਇਹਨੂੰ ਸਕੂਲ ਪਾ ਦਈਏ।
ਆ ਉੱਥੇ ਕਿਡਸ ਜਿਹੜਾ ਸਕੂਲ ਆ ਲਾਗੇ ਬੱਚਿਆਂ ਦਾ।
ਹਾਂ, ਅੱਜ ਉੱਧਰ ਪਾਰਟੀ ਆ ਉੱਥੇ ਹੋਣੀ।
ਆਹੋ, ਉੱਥੇ ਪਾਰਟੀ ਅੱਜ ਆ ਲੱਗੇ।
ਤੁਹਾਡੇ ਸਾਹਮਣੇ ਲੱਗੇ ਤਾਂ ਹੈਗੇ ਉੱਥੇ।
ਮੈਨੂੰ ਮੈਂ ਪਤਾ ਨੀ ਕਿਸੇ ਨੇ ਦੁਕਾਨ ਦਾ ਉਦਘਾਟਨ ਜਿਹਾ ਕੀਤਾ।
ਓਏ ਦਾਦੂ, ਇੱਧਰ ਚੱਕੇ ਓਲੇ ਵੱਟ ਇੱਟਾਂ ਓਲੇ।
ਕੌਣ ਆਇਆ ਵਾ? ਕਿੱਥੇ ਆ?
ਓਏ ਓਏ ਓਏ।
ਕਿੱਡੇ ਸੋਹਣੇ ਫੁੱਲ ਹੋਏ ਕਾਕੇ ਦੇ, ਬੜੇ ਹੀ ਸੋਹਣੇ ਨੇ।
ਡੈਡੀ ਆ ਗਏ।
ਕਿੱਥੇ ਵਿੱਚ ਨਾ ਵੜੀ, ਇੱਥੇ ਮਿਰਚਾਂ ਦੇ ਅੱਗੇ ਵਿੱਚ ਵੜ ਕੇ ਖਲੋਤੀ ਉੱਥੇ ਬੀਜੀਆਂ।
ਇੱਧਰ ਆ, ਇੱਧਰ ਆ।
ਆ ਤੇ ਗਿਆ, ਹੋਰ ਕਿੱਥੇ ਆ?
ਇੱਧਰ ਡੈਡੀ ਹੋਰ ਪਿਆਜ਼ ਲੈ ਕੇ ਆਏ ਆ, ਉਹ ਲੱਗੇ ਲਾਉਣ ਹੁਣ। ਆ ਨਿੱਕੇ ਜਿਹੇ ਇਹਦੇ ਵਿੱਚ ਨਾ ਵਿਰਲੇ ਬੜੇ ਸੀਗੇ। ਡੈਡੀ ਕਹਿੰਦੇ ਵੀ ਗੁੱਛੀ ਆ, ਸਸਤੀ ਮਿਲੀ ਤੇ ਮੈਂ ਕਿਹਾ ਲਾ ਦਈਏ। ਮੈਂ ਕਿਹਾ ਲਾ ਦੋ ਫਿਰ। ਮੈਂ ਆਇਆ ਵਾਂ ਇੱਧਰ ਭਾਜੀ ਹੁਣਾਂ ਵੱਲ ਦੋ ਮਿੰਟ। ਓਏ ਓਏ, ਦੁੱਧ ਕੱਢਤੇ ਉਹਨੇ।
ਇਹ ਤਾਂ ਸਿੱਧੇ ਕਰੀ ਜਾਂਦਾ ਈ।
ਕੀ ਆ?
ਨਿਆਲੇ ਦਾ।
ਹਮ।
ਉਹ ਵੇਖੋ ਮਾਮੂ ਆਇਆ, ਦੇਖੋ ਯੇ।
ਸਤਿ ਸ਼੍ਰੀ ਅਕਾਲ ਨੀ ਬੁਲਾਈ।
ਸਤਿ ਸ਼੍ਰੀ ਅਕਾਲ ਜੀ।
ਕਹੋ ਸਤਿ ਸ਼੍ਰੀ ਅਕਾਲ।
ਹੂੰ, ਚਲੋ ਕੋਈ ਨਹੀਂ, ਸਤਿ ਸ਼੍ਰੀ ਅਕਾਲ ਹੀ ਆ, ਨਿੱਕਾ ਜਿਹਾ ਜੀ।
ਇਹ ਸਤਿ ਸ਼੍ਰੀ ਅਕਾਲ ਉੱਧਰ, ਸਤਿ ਸ਼੍ਰੀ ਅਕਾਲ ਉੱਧਰ।
ਮਾਮੂ, ਟੈਨਸ਼ਨ ਨੀ ਲਿਆ ਕਰ।
ਆਏ ਨੀ ਆ। ਹੁਣ ਬੜਾ ਹੱਸਦਾ ਹੀ ਹੋਣਾ ਨਾ। ਇੱਕ ਵਾਰੀ ਹੱਸ ਕੇ ਵਿਖਾ ਦੋ। ਕਰ ਦੋ, ਹੀ ਕਰ ਦੋ, ਕਰ ਦੋ ਹੀ। ਅੱਗੇ ਬੜਾ ਸੋਹਣਾ ਹੱਸਣ ਡਿਆ ਸੀ, ਇਹਨੂੰ ਪਤਾ ਹਨਾ। ਹਾਂਜੀ, ਕੋਈ ਨੀ ਗੱਲਾਂ ਕਰਦਾ ਸੀ, ਕੋਈ ਨੀ ਗੱਲਾਂ ਕਰਦਾ ਸੀ। ਆਏ ਨੀ ਕਿਤੇ, ਆਏ ਨੀ ਖੁਸ਼ ਹੋ ਗਏ ਨੀ ਕਿਤੇ ਪੁੱਤ। ਆਹ ਵੇਖੋ, ਮੰਮਾ ਕਹਿੰਦੇ ਵਲੌਗ ਬਣਾ ਦੇ।
ਲੈ ਫਤਿਹ ਗਿਆ ਮਾਮੂ ਕੋ।
ਆਹੋ, ਮੰਮਾ ਨੇ ਕਿਹਾ ਜੀ ਬਣਾ ਦੋ।
ਮੈਂ ਕੋ ਰੋਣ ਡਿਆ ਸੀ, ਮਾਮੂ ਕੋ ਮਸਤ ਹੋ ਗਿਆ ਜਾ ਕੇ।
ਮਸਤ ਹੋ ਗਈ।
ਹਰ ਫਤਿਹ, ਇਹਨੂੰ ਫੇਰ ਵਿਖਾਵਾਂ ਕੁੜੀ ਨੂੰ।
ਆਹੋ, ਫਿਰ ਲੈ ਲਓ।
ਈ
ਮੈਂ ਨਹੀਂ ਹੱਸਦਾ ਚੋਣਾ ਚੋਣਾ ਨਹੀਂ ਹੱਸ ਪੈ ਨਹੀਂ ਚੋਣਾ ਹੱਸ ਪੈ ਹੱਸ ਪੈ ਫੋਨ ਆ।
ਮੂਡ ਨਹੀਂ ਇਹਦਾ ਹੈਗਾ।
ਮੂਡ ਦੀ ਗੱਲ ਆ ਕਿ ਨਹੀਂ ਵੀ ਮੂਡ ਦੀ ਗੱਲ ਆ।
ਮੂਡ ਦਾ ਹੀ ਇਹ ਬੰਦਾ ਮੂੜੀ ਏ।
ਮੈਂ ਲੈ ਕੇ ਆਇਆ ਪਰਦੇ ਹੁਣੇ ਅਜੇ ਜਾਣਾ ਸੀਗਾ। ਇਹ ਦਰਜੀ ਨੂੰ ਸਹੀ ਦੇਣਾ, ਸਹੀ ਕਰਨ ਵਾਸਤੇ ਦਿੱਤੇ ਸੀਗੇ। ਫਿਰ ਲੈ ਆਂਦੇ ਪਰਦੇ, ਸਹੀ ਕਰਨ ਵਾਸਤੇ ਦਿੱਤੇ ਸੀ ਦਰਜੀ ਨੂੰ, ਦਰਜੀ ਨੂੰ ਸਹੀ ਕਰਨ ਵਾਸਤੇ ਦਿੱਤੇ ਸੀ। ਹੋ ਗਏ ਸਹੀ। ਹਾਂ ਪੁੱਤ ਮੇਰਾ ਵੇਖ ਕੇ ਤੇ ਆ ਹੀ ਜਾਂਦਾ, ਆ ਹੀ ਜਾਂਦਾ। ਲੈ ਪੁੱਤ ਫੱਲਾ ਫੱਲਾ ਫੱਲਾ, ਚੱਲ ਚੱਲ ਚੱਲ, ਚੁੱਕ ਚੁੱਕ ਤਾਂ ਚੁੱਕ, ਏ ਸ਼ਾਹ ਚੁੱਕ ਤਾਂ ਨਹੀਂ ਚੁੱਕਿਆ ਜਾਂਦਾ ਤੀਕੋ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਸੰਦੀਪ ਲੱਗੀ ਆ ਫਸਟ ਟਾਈਮ ਮੰਮੀ ਤੇ ਲੱਗੀ ਸਮੂਥਨਿੰਗ ਕਰਨ। ਹਾਂਜੀ, ਅੱਛਾ ਤੇਰੀ ਵੀ ਦੇਵ ਤੇ ਅੱਜ ਸਮੂਥਨਿੰਗ ਲੱਗੇ ਆ ਕਰਨ। ਕਹੋ ਦਾਦੀ ਦੇ ਸਮੂਥਨਿੰਗ ਲੱਗੇ ਕਰਨ,
ਦਾਦੀ ਮੋਟੇ ਕਰਦੀ ਕਰ।
ਕਹੋ ਦਾਦੀ ਦੇ ਕਰੀਮ ਲੱਗੇ ਲਾਉਣ।
ਦਾਦੀ ਕੀ ਲੱਗਦੇ ਹੋ?
ਹਾਂ ਟਿੰਡ ਤੇ
ਤੇਰੇ ਤੇ ਮੂੰਹ ਤੇ ਨਹੀਂ।
ਨਹੀਂ, ਟਿੰਡ ਤੇ
ਮੂੰਹ ਨਹੀਂ ਲਾਉਣਾ।
ਮੂੰਹ ਤੇ ਲਾਉਣਾ ਨਹੀਂ, ਮੂੰਹ ਤੇ ਨਹੀਂ ਲਾਉਣਾ, ਟਿੰਡ ਤੇ ਲਾਉਣਾ ਇੱਥੇ ਹੈ।
ਤੇਰੇ ਨਹੀਂ, ਮੂੰਹ ਤੇ।
ਅੱਛਾ ਇੱਧਰ ਹੈਡ ਵਾਸ਼ ਕਰਤਾ ਆ। ਤੇ ਸੰਦੀਪ ਫਸਟ ਟਾਈਮ ਕਰਨ ਦੀ, ਉਦਾਂ ਜਾਚ ਆ ਗਈ ਆ ਇਹਨੂੰ, ਕਿਉਂਕਿ ਆਪਣੇ ਸਲੂਨ ਤੇ ਹੁਣ ਕਰਦੀ ਰਹੀ ਨਾ ਥੋੜਾ ਬਹੁਤ। ਕੋਈ ਨਾ ਕੋਈ ਨਾ ਇਦਾਂ ਜਾਚ ਆਉਂਦੀ ਤਾਂ ਹੁਣ ਤੇ ਡਾ ਲਈਦਾ ਹੁੰਦਾ।
ਨਹੀਂ ਇੱਥੇ
ਹਾਂ ਇਦਾਂ ਲੈ ਬਣ ਗਈ ਗੱਲ ਕੇ। ਇਹ ਪਹਿਲਾਂ ਹੁਣ ਲੱਗੇ ਆ ਨਿਊਟਰਾਈਜ਼ਰ,
ਸਮੂਥਨਿੰਗ ਕਰੀਮ।
ਸਮੂਥਨਿੰਗ ਕਰੀਮ ਲੱਗੇ ਲਾਉਣ ਪਹਿਲਾਂ। ਡੀ ਮੋਡ ਵਾ ਪਤਾ ਬ੍ਰਾਂਡ ਇਦਾਂ ਹੀ ਹੈ ਨਾ, ਡੀ ਮੋਡ।
ਹੂੰ
ਚਾ ਬੜੀ ਇੰਨੀ ਕੁ, ਬਾਕੀ ਮੈਂ ਬਾਅਦ ਚ ਪਾ ਦੂੰ, ਵਾਈਫਸ ਨਾ ਕੋਈ ਲੈ ਆਵੇ। ਚਾ ਬੜੀ ਸੰਦੀਪ ਬੜੀ, ਚੱਲ ਲਿਆ ਮੈਂ ਬੰਦ ਕਰਦਾ। ਸਾਡੇ ਵੱਲ ਵੇਖ ਕੇ ਕੋਈ ਅਨਟ੍ਰੇਨਡ ਬੰਦਾ ਘਰੇ ਨਾ ਕਰਨ ਲੱਗ ਪਿਓ, ਬਾਕੀ ਆਪਣੇ ਰਿਸਕ ਤੇ ਤੁਸੀਂ ਕਰ ਵੀ ਸਕਦੇ, ਅਸੀਂ ਭਾਵੇਂ ਮਨਾ ਨਹੀਂ ਕਰਦੇ, ਪਰ ਇਹ ਆ ਵੀ ਵਾਲ ਉੱਡਣ ਦਾ ਖਤਰਾ ਜ਼ਿਆਦਾ ਹੁੰਦਾ ਹੈ, ਠੀਕ ਆ। ਤੇ ਕੋਈ ਆਪਣੀ ਮਰਜ਼ੀ ਦਾ ਘਰੇ ਪੰਗਾ ਨਾ ਲਿਓ ਭਰਾਵਾ, ਕੋਈ ਕਿਸੇ ਦੀ ਸਲਾਹ ਲੈ ਲਿਓ ਵੀ ਸਹੀ ਆ। ਅਸੀਂ ਨਹੀਂ ਕਹਿੰਦੇ ਵੀ ਸਾਡੇ ਸਲੂਨ ਤੇ ਭਰਾ ਆਇਓ ਜਾਂ ਕਿੱਦਾਂ ਆ ਵੀ ਜੇ ਜਿਨ੍ਹਾਂ ਨੇ ਘਰੇ ਕਰਨੀ ਆ ਉਹ ਮਤਲਬ ਕਿਸੇ ਦੀ ਸਲਾਹ ਲੈ ਲਿਓ ਲਾਗੋਂ, ਜੇ ਕੋਈ ਮਤਲਬ ਕੰਮ ਕਰਨ ਵਾਲਾ ਹੈਗਾ ਆ। ਤੇ ਜਿੰਨਾ ਕੋਲ ਨਹੀਂ ਮਤਲਬ ਅਤਰ ਹੈਗਾ ਫਿਰ ਉਹ ਸਾਡੇ ਸਲੂਨ ਆ ਜਾਇਓ। ਜਿਨ੍ਹਾਂ ਨੂੰ ਮਤਲਬ ਚੰਗਾ ਲੱਗਦਾ ਵੀ ਐਂ ਦੀਪ ਹੁਣਾਂ ਦੇ ਸਲੂਨ ਤੋਂ ਕਰਾਉਣਾ ਕੰਮ, ਤੇ ਉਹ ਸਾਡੇ ਸਲੂਨ ਆ ਜਾਏ, ਐਚ ਡੀ ਬਿਊਟੀ ਸਲੂਨ ਬਟਾਲਾ।
ਨਹੀਂ ਭੂਤ ਬਣ।
ਭਾਜੋ, ਦਾਦੀ ਭੂਤ ਬਣ ਗਈ, ਭਾਜੋ
ਆਏ ਲੈ ਕਰੀਮ ਲੱਗੀਆਂ ਲਾਉਣ ਪਹਿਲਾਂ।
ਭਾਜੋ ਭਾਜੋ।
ਦਾਦੀ।
ਹਰਗੁਣ।
ਗਲਵਜ਼ ਵੀ ਲੈ ਆਉਣੇ ਚਾਹੀਦੇ ਹਨਾ ਸੰਦੀਪ?
ਹੂੰ ਮੇਰੇ ਹੱਥ ਖਰਾਬ ਹੋ ਜਾਣੇ।
ਹੈਗੇ ਉਧਰ, ਉਹ
ਨਹੀਂ ਨਹੀਂ ਹੁੰਦੇ।
ਉਧਰ ਪਏ ਆ ਟੋਚ ਨਵੇਂ।
ਹਾਂ ਸਹੀ ਹੈ, ਸਹੀ ਹੈ।
ਲਾ ਤੇ ਕਾਪੀਰਾਈਟ ਆਇਆ ਨਾ, ਗਾਣਾ ਬੰਦ ਕਰ ਦੋ। ਨਾਲ ਮੈਂ ਸੰਦੀਪ ਦੀ ਹੈਲਪ ਕਰਵਾ ਰਿਹਾ ਹਾਂ, ਦੇਖ ਸਕਦੇ ਤੁਸੀਂ। ਮੈਂ ਕਿਹਾ ਚੱਲ ਜੇ ਨਵਾਂ ਨਵਾਂ ਕੰਮ ਆ, ਥੋੜੀ ਹੈਲਪ ਕਰਾ ਦੇਣੀ ਚਾਹੀਦੀ ਹੈ। ਚੁੱਕੇ ਆਵੇ ਪੂਰੇ ਚੁੱਕੇ ਵਾ।
ਹੋਰ ਉੱਪਰ ਕਰੋ ਨਾ ਥੋੜੇ, ਦੂਜਾ ਹੋਰ ਕਰਨ ਦੇ।
ਹੋਰ ਇਦਾਂ ਇਦਾਂ
ਹੂੰ।
ਵਿੱਚੋਂ ਜੇ ਮਸ਼ਹੂਰੀ ਆਉਂਦੀ ਹਰਗੁਣ ਦੀ, ਫਿਰ ਉਹ ਡਾਂਸ ਕਰਦੀ ਆ। ਹਾਂ, ਡਾਂਸ ਕਰ ਦੋ। ਲੈ ਵੀ ਇੱਕ ਕਰੀਮ ਤੇ ਲਗਾਤੀ ਹੁਣ ਤੇ ਆਪਾਂ ਸੱਤ ਮਿੰਟ ਲਾਈ ਨੂੰ। ਲੈ ਵੀ ਫਿਲਮ ਹੁਣ ਆਇਆ ਸਾਡੇ ਘਰ। ਇੱਧਰ ਪਤਾ ਉਹ ਫਿਲਮ ਹੁਣ, ਹਾਂ, ਸੈਕਸ਼ਨ ਕਲਿੱਪ ਫੜਨ ਗਿਆ ਜੀ। ਲੈ ਦੇ ਦੋ, ਉਹ ਪਾਪਾ ਨੂੰ ਦੇ ਦੋ ਆਪਣੇ ਨੂੰ।
ਆਲੋ।
ਇੱਧਰ ਹੈਡ ਵਾਸ਼ ਕਰਕੇ ਤੇ ਮੰਮੀ ਦੇ ਹੇਅਰ ਤੇ ਡਰਾਇਰ ਕਰਤੀ ਫਿਲਹਾਲ ਅਜੇ, ਤੇ ਕੁਛ ਇਵੇਂ ਦੇ ਹੋਏ ਆ। ਠੀਕ ਆ ਜੇ, ਅਜੇ ਕਰਨੇ ਬਾਕੀ, ਸੰਦੀਪ ਨੇ ਕੰਮ ਕਰਨਾ ਅਜੇ। ਆਈਨਿੰਗ ਕਰਨ ਲੱਗੇ ਹੁਣ ਇਹਨਾਂ ਦੇ ਇੱਕ ਵਾਰੀ।
ਉਦਾਂ ਅੰਦਰੀ ਰਾਤ ਨੂੰ ਨੀਂਦ ਨਹੀਂ ਆਉਂਦੀ ਤੇ ਹੁਣ ਆਹੋ।
ਨੀਂਦ ਆਉਣ ਦੀ ਹੂੰ ਹੁਣ ਸੰਦੀਪ ਕਰਨ ਦੀ ਆਈਨਿੰਗ ਤੇ ਲਾਗੇ ਭਰਾ ਨੂੰ ਸੱਦ ਲਿਆ ਦੋ ਮਿੰਟ ਵਾਸਤੇ।
ਵਾਧੂ।
ਹੂੰ ਹੂੰ
ਅੱਛਾ, ਸਹੀ ਹੈ, ਸਹੀ ਹੈ, ਸਹੀ ਹੈ।
ਠੀਕ ਆ। ਇੱਕ ਤੇਲ ਤੋਂ ਆਹ ਦੇ ਦੋ ਮੈਨੂੰ, ਤੁਸੀਂ ਤੇਲ ਤੋਂ ਫੜ ਲਓ, ਸੈਕਸ਼ਨ ਕਲਿੱਪ ਮੈਂ ਦੇ
ਹਰਗੁਣ ਸਾਡੀ ਭਰਾਵਾ ਬੜਾ ਫੋਨ ਵੇਂਦੀ ਹੋਈ।
ਆਹ
ਉਹ ਸਾਹਮਣੇ ਡੇ ਫੋਨ ਵੇਖਣਾ ਉਹ ਵੇਖੋ।
ਹਾਂ, ਇੱਥੋਂ ਤੋਂ ਬਾਅਦ ਗਾਂਹ ਨਹੀਂ ਜਾਣਾ ਬਸ।
ਵਿੱਚ ਹੁਣ ਆ ਗਈ ਬ੍ਰੇਕ ਥੋੜੀ ਜੀ, ਬ੍ਰੇਕ ਟਾਈਮ ਆ ਗਿਆ। ਚਾਹ ਪੀ ਰਹੇ ਹਾਂ, ਚਾਹ ਮੈਂ ਪੀ ਲਈ ਆ ਤੇ ਕਲਾਇੰਟ ਨੂੰ ਚਾਹ ਨਹੀਂ ਮਿਲੀ ਵੀ, ਤੇ ਇਹਨਾਂ ਨੇ ਵੀ ਚਾਹ ਨਹੀਂ ਪੀਤੀ।
ਹੁਣ ਪਿਓ ਨੇ ਮੰਮੀ ਨੇ ਸਾਰਿਆਂ ਤੋਂ ਪਹਿਲਾਂ ਪੀ ਲਈ।
ਪੀ ਲਈ ਆ?
ਹੋਰ।
ਉਹ ਤੇਰੇ ਸਦਕੇ ਬੜੀ ਸਪੀਡ ਆ। ਆ ਇੱਧਰ ਤੇ ਅਸੀਂ ਕੱਪ 'ਚ ਫੜੇ ਸੀ ਤੇ ਮੈਂ ਤੇ ਹੁਣੇ ਵਿਹਲਾ ਕੀਤਾ ਕੱਪ 'ਚ।
ਉਹ ਪਾ ਲਓ, ਬੋਲ ਦੇ ਵਿੱਚ ਪਾਓ।
ਉਹ ਵੀ ਉਹਦੇ ਕੰਮ ਵੇ ਢੱਕਣ ਮੂੰਹ 'ਚ ਪਾਇਆ।
ਪੁੱਠੇ ਬੜੇ ਕੰਮ।
ਭਾਬੀ, ਬੋਲ ਕਿੱਥੇ ਆ?
ਹੋਰ ਛੱਡ, ਹੋਰ ਛੱਡ ਇੱਕ ਇਹਦੇ।
ਕੀਤੀ ਸਾਫ? ਬੋਲ ਲਿਆਂਦੀ ਹੁਣ।
ਕੀ ਲੈ ਵੀ ਹੁਣ ਨਿਊਟਰਲਾਈਜ਼ਰ ਲਾਉਣ ਡੇ ਆ। ਮੈਂ ਤੇਰੀ ਮਸ਼ਹੂਰੀ ਜ਼ਰੂਰੀ ਆ। ਹਾਂ ਹਾਂ, ਕੀ ਕਰਾਂ?
ਸਿੱਧੇ ਕਰ ਦਿੰਦਾ ਕੰਘੀ ਨਾਲ।
ਕੰਘੀ ਨਾ ਕਰਦੇ ਨਾ ਕੰਗਾ ਐ ਓਏ।
ਬਸ ਬਸ, ਇਹਨਾਂ ਨੇ ਸਾਰੇ ਬੰਨੇ ਨਾ ਕਰੋ।
ਲੈ ਵੀ ਹੈਡ ਵਾਸ਼ ਹੁਣ ਕਰ ਲਿਆ ਵਾ ਤੇ ਹੁਣ ਆਈਨਿੰਗ ਕਰਾਂਗੇ ਹੁਣ।
ਆਹ
ਆਈਨਿੰਗ ਥੋੜੀ, ਡਰਾਇਰ ਕੱਲੀ ਹੋਣੀ।
ਹੁਣ ਡਰਾਇਰ ਹੀ ਕੱਲੀ ਕਰਨੀ ਆ? ਮੈਂ ਆਖਣੀ ਆਈਨਿੰਗ ਕਰਨੀ ਹੁਣ ਫੇਰ।
ਆਹ ਬਸ, ਐ ਨਹੀਂ ਬਾਲ ਪਾਣੇ ਕਿਹੜੀ ਰਹਿੰਦੇ ਹੁੰਦੇ ਤੇ ਡੁਬਾ ਦੇ ਨਹੀਂ ਤੇ।
ਅੱਛਾ, ਫਿਰ ਠੀਕ ਹੈ ਵੀ।
ਮੈਂ ਤੁਹਾਨੂੰ ਕਿਹਾ ਨਾ, ਇਹਨਾਂ ਨੇ ਵੀ ਇਸ ਤਰ੍ਹਾਂ ਹੀ ਮੈਨੂੰ ਘਪਲਾ ਜਿਹਾ ਕੀਤਾ ਵਾ। ਹੁਣ ਮੈਨੂੰ ਤੇ ਪਤਾ ਸੀ ਨਾ ਨਹੀਂ ਹੋਣੀ, ਮੈਂ ਡਰਾਇਰ ਕਹਿ।
ਨਹੀਂ ਨਹੀਂ, ਸਹੀ ਆ। ਅੱਛਾ, ਹੁਣ ਬਾਹਰ ਕੱਲੀ ਡਰਾਇਰ ਹੀ ਹੋਣੀ ਆ, ਬਸ ਸੁਕਾਉਣੇ ਹੀ ਹੈਗਾ ਫਲੈਟ ਬ੍ਰਸ਼ ਨਾਲ,
ਬਸ। ਹਾਂ।
ਹੂੰ, ਪਰਸੋਂ ਵੀ ਹੈਡ ਵਾਸ਼ ਤੇ ਨਾਲ ਡਰਾਇਰ ਕਰਾਂ।
ਫੇਰ ਸਹੀ ਹੈ। ਅੱਛਾ ਅੱਛਾ ਅੱਛਾ, ਸਹੀ ਹੈ। ਕੀ ਸੇਕ ਲੱਗਣ ਡਿਆ ਹੈ?
ਹੂੰ।
ਬਸ ਹੁਣ ਹੋ ਗਈ ਸਮੂਥਨਿੰਗ।
ਸਵੇਰ ਦੇ ਸਲੂਨ ਨਹੀਂ ਆਏ ਤੇ ਮੈਂ ਕਿਹਾ ਚੱਲ ਦਸ ਮਿੰਟ ਸਲੂਨ ਹੋ ਜਾਈਏ। ਬਸ ਇੰਨੇ ਚ ਸੌ ਸਾਈ ਹੋ ਗਈਆਂ ਬਸ।
ਉਹ ਤੇਰੀ
ਉਹ ਤੇਰੀ ਓਏ ਮੰਮਾ ਕੋ ਕੁੜੀ ਡਿੱਗ, ਮੰਮਾ ਕੋ ਧੀ ਡਿੱਗ ਚੱਲੀ ਕਹਦੇ।
ਅਗੂਤੀ ਦੇ ਦੇ ਜਲੀ
ਹਾਂ, ਹਰਗੁਣ ਧੀ ਡਿੱਗ ਚੱਲੀ। ਘਰ ਨੂੰ ਜਾਣ ਦੀਆਂ ਤਿਆਰੀਆਂ ਨੇ ਤੇ ਕਲੋਜ਼ ਕਰਤਾ ਹੈ ਹੁਣ। ਟਾਈਮ ਕਿੰਨਾ, ਨੌ ਵੱਜ ਗਏ ਕਿ ਸਾਢੇ ਨੌ?
ਨੌ ਤੋਂ ਬਾਅਦ ਸਾਢੇ ਨੌ ਹੋ ਗਏ।
ਰਾਜਾ ਚਲਾ ਗਿਆ, ਦੌੜ ਗਿਆ ਟਾਈਮ ਨਾਲ ਹੀ, ਮੋਟਰਸਾਈਕਲ ਲੈ ਗਿਆ। ਨੌ ਚਾਲੀ, ਦਸ ਵੱਜ ਗਏ ਲੈ। ਸਭ ਉਦਾਂ ਵੈਸੇ ਵੈਸੇ ਮਾਰਕੀਟ ਸਾਰੀ ਬੰਦ ਹੋ ਗਈ ਆ, ਸਾਰੀਆਂ ਦੁਕਾਨਾਂ ਬੰਦ ਆ ਵੇਲਾ, ਤੇ ਆਪਣਾ ਲਾਸਟ ਤੇ ਬੰਦ ਹੁੰਦਾ, ਪਰ ਆਪਾਂ ਨੂੰ ਕੋਈ ਚੱਕਰ ਨਹੀਂ ਆ।
ਨਹੀਂ ਟਾਈਮ ਨਾਲ ਨਹੀਂ ਮੈਂ ਕਾਦੀਆਂ ਨਾ ਫਿਰ।
ਆਪਣੀ ਧੀ ਨੂੰ ਪਿਆਵਾਂਗੇ ਜੂਸ। ਤੁਸੀਂ ਕੀ ਲੈਣਾ?
ਬਾਨਾ
ਬਾਨਾ।
ਬਨਾਨਾ? ਨਾ ਪੁੱਤ, ਉਹ ਨਹੀਂ ਲੈਣਾ, ਉਹ ਸਿਹਤ ਠੀਕ ਨਹੀਂ ਨਾ ਤੇਰੀ, ਉਹ ਨਹੀਂ ਖਾਣਾ, ਉਹ ਗੰਦਾ ਹੈ।
ਨਾ ਪੁੱਤ, ਬੁੱਗੇ ਚ ਨਹੀਂ ਆਣ ਪਾਈ।
ਹੈਂ। ਧੀ ਨੂੰ ਅਸੀਂ ਜੂਸ ਪਿਆਵਾਂਗੇ।
ਜੂਸ ਪੀਣਾ? ਉਹ ਤੇਰਾ ਜੂਸ ਬਣਨ ਦੇ।
ਕਹ ਛੇਤੀ ਕਰ ਦੋ, ਟਾਈਮ ਹੈ ਨਹੀਂ,
ਸਾਮਾਨ
ਛੇਤੀ ਕਰ ਦੋ,
ਸਾਮਾਨ
ਟਾਈਮ ਹੈ ਨਹੀਂ ਨਾ।
ਆ ਕਿਉਂ ਆਉਂਦੇ?
ਇਹ ਆ ਵੀ ਮ- ਆਪਣਾ ਗੱਡੀ ਬੰਦ ਹੈ ਨਾ, ਤਾਂ ਕਰਕੇ ਸਾਰੇ ਉਹ ਸੈਂਸਰ ਜਿਹੜੇ ਲੌਕ ਜਿਹੇ ਹੋਏ ਆ। ਜੰਮੀ ਆ ਹੈ, ਜੰਮੀ ਆ।
ਨਹੀਂ, ਉਹਨੇ ਮਾਰਿਆ।
ਚੱਲ ਲ ਲ ਲੱਲੀ
ਕਹਿੰਦੀ ਬਾਜ ਨੇ ਮਾਰਿਆ ਵਾ।
ਕਿੰਨੇ ਮਾਰਿਆ ਹਰਗੁਣ?
ਬਾਦਨੀ ਬਾਦ ਤਬਾ
ਸੱਟ ਕਿੰਨੇ ਮਾਰੀ? ਬਾਜ ਨੇ ਮਾਰੀ? ਹਾਏ, ਥੱਪੜ ਮਾਰਿਆ?
ਡੱਬਾ ਮਾਰਿਆ ਕਹਿੰਦੀ।
ਹਾਏ,
ਨਹੀਂ ਕਹਿੰਦੀ, ਕਦੀ ਕਹਿੰਦੀ ਵੱਟਾ ਮਾਰਿਆ ਵਾ।
ਵੱਟਾ ਮਾਰਿਆ।
ਕੀ ਮਾਰਿਆ?
ਮੱਤਾ
ਵੱਟਾ ਮਾਰਿਆ? ਹਾਏ, ਕੁੱਟਾਂਗੇ ਆਪਾਂ ਬਾਜ ਨੂੰ, ਠੀਕ ਹੈ?
ਕਿੰਨੇ ਮਾਰਿਆ?
ਹਾਂ, ਬਾਏ।
ਬਾਏ ਕਰ ਦੇ।
ਬਾਏ ਬਾਏ।
ਕਹੋ ਤੁਸੀਂ ਚੱਜੋ
ਫਲਾਈ ਕਿਸ ਕਰ ਦੇ।
ਤੁਚੀ ਤੁਚੂ
ਓਕੇ, ਬਾਏ।
ਜਾਂ ਫਲਾਈਂਗ ਕਿਸ ਕਰਦਾ, ਫਲਾਈਂਗ ਕਿਸ ਕਰਦਾ ਚੱਲੇ ਹੋ।
ਹੁਣ ਤੇ ਗੋਲ ਗੱਪਿਆਂ ਵਾਲਾ ਵੀ ਚਲ ਗਿਆ।
ਬਾਜੋ ਬਾਜੋ
ਬਹਿ ਜਾ।
ਕਹਿੰਦੀ ਬਹਿ ਜਾਓ।
ਚੱਲ ਠੀਕ ਹੈ, ਬਹਿਨੀ ਆ ਮੈਂ।
ਉਹ ਡੋਗੀ ਆ ਗਿਆ ਫਿਰ ਡੋਗੀ।
ਉਹ
ਉਹ ਡੋਗੀ ਆ ਗਿਆ।
ਮੈਂ ਆ ਜਾ।
ਆਇਆ ਏ, ਸੱਚੀ ਆਇਆ ਏ। ਚਲੋ ਆਪਾਂ ਵੀ ਚੱਲੀਏ ਨਾ, ਸੱਚੀ।
ਚਲੋ ਠੀਕ ਆ। ਸੰਦੀਪ ਡੇ ਦੱਸਣ ਵੀ ਸ਼ੈਂਪੂ ਕਿੱਦਾਂ ਯੂਜ਼ ਕਰਨਾ ਆ ਵੀ। ਆਹ ਦੇਖੋ ਵੀ, ਆਹ ਲਿਆਂਦੇ ਨੇ ਸ਼ੈਂਪੂ ਡੀਮੋਰ ਬ੍ਰਾਂਡ। ਤੇ ਇੱਧਰ ਮੈਚ ਨਹੀਂ ਵੇਖਣਾ ਆਸਟ੍ਰੇਲੀਆ ਦਾ ਇੰਗਲੈਂਡ ਦਾ। ਆਸਟ੍ਰੇਲੀਆ ਜਿੱਤ ਚੱਲਿਆ ਆ। ਇਹਨਾਂ ਬਾ ਫੋਨ ਚਾਹੀਦਾ, ਹੋਰ ਕੁਛ ਨਹੀਂ ਚਾਹੀਦਾ। ਇਹਨੂੰ ਸਕੂਲ ਪਾ ਦੇਣਾ ਯਾਰ, ਹੋਰ ਇੱਕ ਮਹੀਨਾ ਵੇਖਣਾ ਬਸ। ਇਹਨੇ ਆਤੀ ਬੜੀ ਚੁੱਕੀ ਇਹਦਾ ਫੋਨ ਨੂੰ ਛੱਡਦੀ ਨਹੀਂ ਡੈਡੀ ਇਹ। ਹਰਗੁਣ, ਕੌਣ ਰੌਲਾ ਪਾਉਂਦਾ ਆ? ਕੌਣ ਹੈ?
ਮੰਮਾ ਮੰਮਾ
ਮੰਮਾ ਰੌਲਾ ਪਾਉਂਦੀ। ਉਹ ਜਿਹੜੀ ਚਟਨੀ ਚਾਹੀਦੀ, ਕੀ ਦਾ ਨਾਮ ਆ, ਮੂੰਗਰੇ ਦੀ। ਐਦਾਂ ਕਹੋ ਨਾ, ਮੈਂ ਚਟਨੀ ਤੇ ਲਾਲ ਵੀ ਹੁੰਦੀ, ਹਰੀ ਵੀ ਹੈਗੀ ਆ, ਚਿੱਲੀ ਵੀ ਹੈਗੀ ਆ।
ਇਹਨੇ ਉਂਝ ਹੀ ਡਿੱਗ ਜਾਣਾ।
ਹੈਂ?
ਕਹਿੰਦੀ ਥੱਪੜ ਮਾਰ।
ਨਾ ਨਾ, ਥੱਪੜ ਨਹੀਂ ਮਾਰਨਾ, ਉਦਾਂ ਕਹੋ ਦਾਦਾ ਉੱਠੋ।
ਕਹਿੰਦੇ ਟਾਈਮ ਨਹੀਂ ਹੋਇਆ।
ਤਾਵਾ।
ਕਹ ਹੁਣੇ ਤੇ ਮੈਚ ਵੇਖਣ ਡਏ। ਹਾਏ ਹਾਏ, ਉਹ ਦਾਦਾ ਹੀ, ਹਾਏ।
ਪਰ ਡਰੀ ਜਾਂਦੀ।
ਕੀ ਲੱਗ ਗਈ ਜਾ। ਨਹੀਂ ਜਾ।
ਜਾਓ ਜਾਓ ਜਾਓ, ਦਾਦਨ ਦਾਦਨ
ਉਹ ਡਰ ਗਈ।
ਦਾਦਨ ਚਾਹ ਕਰਦੇ ਨਾ, ਦਾਦਨ ਚਾਹ ਕਰਦੇ ਰਗੁਣ।
ਦਾਦਾ ਹੀ। ਉਹ ਤੇ ਕੁੜੀ ਡਰ ਗਈ ਆ।
ਆ ਆ ਦਾਦਾ ਹੀ ਕਹੋ, ਦਾਦਾ ਹੀ।
ਡਰ ਗਈ, ਹੁਣ ਨਹੀਂ ਜਾਣਾ।
ਨਹੀਂ ਨਹੀਂ ਚੱਲ ਜਾਣਾ ਉਹਨੇ, ਡਰਦੀ ਨਹੀਂ ਹੈਗੀ।
ਹੁਣ ਆਈ ਦਾਦਾ ਹੀ ਆਂਦੀ।
ਦਾਦਾ ਹੀ।
ਭਾਰੀ ਕਰ ਦਿੰਦਾ ਹੀ ਹੈਗਾ। ਇਹਨਾਂ ਗੰਢਿਆਂ ਨੂੰ ਥੋੜਾ ਜਿਹਾ ਛਾਣਾ ਦੇ ਦਿੰਦੇ ਆ, ਇੰਨੀ ਕੁ ਬਚੀ ਆ। ਇੱਧਰ ਮਾੜਾ ਮੋਟਾ ਖੇਡ ਰਚਾ ਦਿੰਦੇ ਦਾ ਕਣ ਜਿਹੜੇ ਵਿਰਲੇ ਵਾਂਝੇ ਆ, ਜਿੱਦਾਂ ਵਿਰਲਾ ਥਾਂ ਪਰੇ, ਮਿਹਨਤ ਤੇ ਉਹ ਪੈਣੀ ਆ ਤੇ ਲਾ ਹੀ ਦਿੰਦੇ ਹੁਣ ਲੱਗਦੇ ਹੱਥ।
ਮਿੱਠੀ ਕੀ ਕਰਦਾ?
ਕੀ ਕਰਦਾ ਤੂੰ? ਤੂੰ ਕੀ ਕਰਦਾ ਵਾ?
ਪੇੜਾ ਤੂੰ।
ਹੂੰ।
ਤੂੰ ਪੇੜਾ।
ਪਰੇ ਹੋ ਜਾ। ਮੈਂ ਕਿਹਾ ਹਲਦੀ ਸੁੱਕਣੇ ਪਾ ਦਈਏ। ਆਹ ਪਾ ਦਿੱਤੀ ਜਿਹੜੀ ਬਾਅਦ ਚ ਸੀ ਤੇ ਅ- ਦੂਜੀ ਬੈਨ ਨਹੀਂ ਪਾਉਣੀ। ਇੱਧਰ ਸਾਰਾ ਥਾਂ ਗਿੱਲਾ ਜੇ, ਉਹ ਹੁਣ ਅੱਜ ਦੀ ਦਿਹਾੜੀ ਰਹਿਣ ਦਿੰਦੇ ਆ। ਕਿਆ ਇੱਥੋਂ ਵੀਰ ਕੋ ਜੂਸ ਹੀ ਪੀ ਲਈਏ, ਕਹਿੰਦੇ ਬਹੁਤ ਸਵਾਦ ਬਣਾਉਂਦਾ। ਕੰਮ ਬਹੁਤ ਵਧੀਆ ਚੱਲਦਾ ਤੇ ਵੈਸੇ ਵੀ ਸਾਫ ਸਫਾਈ ਬੜੀ ਹੈ। ਕੰਨ ਦੀ ਦਵਾਈ ਲਈ, ਦਾਰੂ ਦੂਰੂ ਦਵਾਈ ਇਸ ਮੈਡੀਕਲ ਸਟੋਰ ਤੋਂ, ਤੇ ਇਹ ਇਹਨਾਂ ਦੀ ਬਦੌਲਤ ਤੇ ਸਾਹਿਬ ਹੁਣਾਂ ਨੂੰ ਵਾਕਫ ਆ ਤੇ ਇਹ ਫਿਰ ਨਾਲ ਆਏ ਸੀ। ਇਹਦੇ ਚ ਨੀਲ ਪਾ ਲਿਆ, ਵਿੱਚ ਥੋੜ੍ਹਾ ਜਿਹਾ ਨੀਲ ਪਾ ਕੇ ਵਿੱਚ ਪਾਣੀ ਪਾ ਲਿਆ, ਇਹਨੂੰ ਰੱਖ ਦੇਣਾ। ਗੰਦਗੀ ਉੱਦਾਂ ਬਹੁਤ ਹੀ ਆਤੀ ਕਰਦੇ ਆਤੀ। ਪਾਪੜ ਤੇ ਵੇਲੀ ਜਾਂਦਾ, ਵੇਖੋ ਰੱਬ ਹੀ ਮੱਤ ਪਾਵੇ। ਫਸਲ ਦੇ ਵਿੱਚ ਫਿਰ ਗੰਦ ਹੋਏ ਤੇ ਚੰਗਾ ਨਹੀਂ ਨਾ ਲੱਗਦਾ। ਆਹ ਹੁਣ ਇੱਥੇ ਰੱਖ ਦੇਣ ਲੱਗਾ। ਮੈਂ ਕੌਣ ਹੈ ਓਏ?
ਪਤੇੜਾ।
ਹੈਂ?
ਤੂੰ ਪਤੇੜਾ।
ਪਿੱਛੇ ਹੋ ਜਾ, ਤੇਰਾ ਭਲਾ ਜੇ। ਚੱਲ ਬਸ।
ਕਿਉਂ ਇੱਧਰ ਕੋਈ ਜਨਾਬ ਹੁਣੀ ਮੇਰੇ ਨਾਲ ਸੁੱਤੇ ਆ। ਬਾਕੀ ਚਲੋ ਠੀਕ ਹੈ ਜੀ, ਅੱਜ ਦਾ ਬਲੌਗ ਵਧੀਆ ਲੱਗਾ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਤੋਂ, ਤਦ ਤੱਕ ਲਈ ਬਾਏ ਬਾਏ।